ਆਹ ਸਹੇਲੀਆਂ ਨਾਲ ਸਾਰੇ ਹੀ ਮਨਾਉਂਦੇ ਆ ਘਰਦਿਆਂ ਨਾਲ ਮਨਾਉਣਾ ਚਾਹੀਦਾ
ਓਏ ਨਾ ਛੱਡ ਪਰੇ
ਆਏ ਉਹ ਲੈ ਸੋਹਣੀ ਲੱਗਦੀ ਆ ਵੀ ਕੇਕ ਬਾਲੇ ਆ ਤੇ ਕਿਹੜਾ ਲੱਗੇ ਆਹ ਸ਼ਿਟ ਜਿਹਾ ਲੱਗਦਾ ਮੈਨੂੰ ਦਿਲ ਵਾਲਾ ਹਨਾ ਉਹ ਵੀ ਵੈਲੈਂਟਾਈਨ ਡੇ ਅੱਜ
ਪਰ ਆਪਕੋ ਬਣਾ ਲਾ ਦਿਓ।
ਹੁੰਦੀ ਨਹੀਂ ਆਏ ਇਹਨਾਂ ਦਾ
ਆਉਂਗੇ ਅੱਜ ਆਉਂਗੇ
ਉਹ ਨਹੀਂ ਰਾਏਕੋਟ ਜਾਣਾ ਸੀ ਤਾਂ
ਰਕਟ ਕੀ ਆ?
ਕੀ ਕਰਨਾ ਰੇ
ਆਹ ਵੈਲੈਂਟਾਈਨ ਡੇ ਮਨਾਉਣ ਜਾਣਾ
ਨਾ, ਉਹ ਕੀ ਹੁੰਦਾ ਮੈਨੂੰ ਤਾਂ ਪਤਾ ਨਹੀਂ।
ਹੱਗ ਡੇ ਉਧਰ ਲੈਟ ਨਹੀਂ ਬਹਿੰਦੇ ਆ 2 ਘੰਟੇ
ਉਹ ਕੀ ਹੁੰਦਾ? ਨਾ ਪੇਕਿਆਂ ਨੂੰ ਜਾਏ ਆਉਂਦੇ ਆ।
ਹੂੰ ਪੇਕਿਆਂ ਨੂੰ ਥੋੜੋ ਜਾਂਦੇ ਹੁੰਦੇ ਵੈਲੈਂਟਾਈਨ ਡੇ ਵਾਲੇ ਦਿਨ ਮਾੜਾ ਹੁੰਦਾ ਪੇਕਿਆਂ ਨੂੰ ਜਾਣਾ ਵੈਲੈਂਟਾਈਨ ਡੇ ਆ ਹੋਰ
ਵਾਹ ਵਿਆਹ ਦਾ।
ਕਾ
ਗਾ ਇਹਨਾਂ ਦਾ ਥੋੜੋ ਅੱਜ ਕੱਲ੍ਹ ਸੀ ਇਹਨਾਂ ਦਾ ਤਾਂ ਗਾ-
ਇਹ ਤਾਂ ਚੱਲ
ਹਾਂ
ਗਾਹਾਂ ਸੀ।
ਭਾਈ
ਉਹ ਮਰ ਜਾਣਾ ਹਾਏ ਹਾਏ ਤੇ ਜੇ ਬਿੱਡੀ ਦਾ ਐਂ ਡਰਾ ਦਿੰਦਾ ਰੱਖੀ ਨੀ ਗੀ।
ਪਤਾ ਹੀ ਨਹੀਂ ਲੱਗਿਆ ਨਾ ਚਾਹੇ ਕੋਈ ਸਮਾਨ ਚੱਕ ਕੇ ਲੈ ਜੇ
ਹੈਂ? ਹੈਂ?
ਇਹ ਹਰੇਕ ਦੀ ਸੁੱਤ ਨਵਾ ਦਿੰਦਾ ਵਾ।
ਨਾ ਮੈਂ ਹੁੰਦੇ ਤਾਂ ਸਹੀ।
ਹਾਂ ਕਰਮਜੀਤ ਕੰਮੋ ਕਰਮਜੀਤ ਕੰਮੋ ਅੱਜ ਤਾਂ ਵੈਲੈਂਟਾਈਨ ਡੇ ਆ ਮਨਾਇਆ ਨਹੀਂ ਤੁਸੀਂ ਤੂੰ ਤੇ ਚਰਨੇ ਬਾਈ ਨੇ
ਨਾ ਨਾ
ਕਾਹਦਾ ਬਲੈਕ ਟਾਈ ਸਾਨੂੰ ਨੀ ਪਤਾ ਪਤਾ ਬਲੈਕ ਟਾਈ ਤੋਂ ਜਾਂਦਾ
ਹੈਂ
ਸਾਨੂੰ ਨੀ ਪਤਾ ਕੀ ਹੁੰਦਾ ਉਹ।
ਵੈਲੈਂਟਾਈਨ ਡੇ
ਨਾ।
ਕੀ ਹੁੰਦਾ ਉਹ ਦੱਸ ਵੀ।
ਉਹ ਬਾਈ ਨੂੰ ਪੁੱਛ ਲਿਆ ਦੱਸ ਦੂਗਾ
ਵਿਆਹ ਦਾ?
ਹਾਂ ਉਹ ਤਾਂ ਗਾਲਾਂ ਹੀ ਕੱਢੂਗਾ ਉਹ ਤਾਂ ਗਾਲਾਂ ਹੀ ਕੱਢੂਗਾ।
ਵੈਲੈਂਟਾਈਨ ਡੇ ਆ ਹੋਰ
ਵਾਹ ਵਿਆਹ ਦਾ?
ਕਾ
ਗਾ ਇਹਨਾਂ ਦਾ ਥੋੜੋ ਅੱਜ ਕੱਲ੍ਹ ਸੀ।
ਇਹ ਤਾਂ ਚੱਲ ਹੈਂ
ਨਾ ਇਹਨਾਂ ਦਾ ਤਾਂ ਗਾ- ਗਾਹਾਂ ਸੀ।
ਹਾਂ ਕਰਦੇ ਦਾ
ਉਹ ਵਿਆਹ ਦਾ ਥੋੜੋ ਹੁੰਦਾ
ਹੈਂ?
ਬਾਅਦ ਮਹੀਨੇ ਚਾਰ ਤਰੀਕ ਦਾ ਸੀ ਸਾਡਾ ਤਾਂ।
ਵੈਲੈਂਟਾਈਨ ਡੇ
ਹਾਂ।
98 ਦਾ ਉੱਨੀ ਸੌ ਅਠਾਨਵੇਂ ਸਾਨੂੰ ਬਲੱਡ ਟਾਈਮ ਟਾਈਮ ਦਾ ਪਤਾ ਤੇਰਾ ਆਹੋ।
ਹੂੰ ਆ ਮੰਮੀ ਨੇ ਤਾਂ ਜਾਣਾ ਡੈਡੀ ਨੂੰ ਲੈ ਕੇ ਸ਼ਹਿਰ ਨੂੰ ਅੱਜ
ਨਾ। ਸਾਡਾ ਤਾਂ ਹਜੇ ਰਹਿੰਦੇ ਆ ਦਿਨ ਆ ਹੁਣ ਆ ਸਾਡਾ।
ਕੀ?
ਆਦੇ ਪਿਓ ਨੂੰ ਪੁੱਛੀ ਵਿਆਹ।
ਕੀ ਵਿਆਹ ਥੋੜੋ ਹੁੰਦਾ ਵੈਲੈਂਟਾਈਨ ਡੇ ਤਾਂ ਹੋਰ ਹੁੰਦਾ ਉਹ ਤਾਂ ਉਂ ਹੁੰਦਾ ਵਾ
ਉਹ ਕੀ ਹੁੰਦਾ? ਉਹ ਕੀ ਹੁੰਦਾ?
ਪਤਾ ਨਹੀਂ ਤੇ ਉਹ ਪ੍ਰੇਮ ਵਾਲਾ ਦਿਨ ਹੁੰਦਾ
ਨਾ
ਕੰਜਰ ਨਾ ਹੋਵੇ।
ਹੋਰ ਅਸੀਂ ਤਾਂ ਸ਼ਹਿਰ ਨੂੰ ਚੱਲੇ ਆ ਵੈਲੈਂਟਾਈਨ ਡੇ ਮਨਾਉਣ ਚੱਲੇ ਆ ਮੰਮੀ ਡੈਡੀ ਦਾ
ਨਾ ਪਤਾ ਨਹੀਂ।
ਜਾ ਜਾ ਮਨਾਇਆ ਬੈਲਟ ਡੇ ਤੂੰ ਪਤਾ ਕਿੱਧਰੋਂ ਬੈਲਟ ਡੇ ਬੈਲਟ ਡੇ ਕਰਤਾ ਵਾ।
ਹੂੰ, ਹੋਰ ਤੁਸੀਂ ਵੀ ਮਨਾਇਆ ਉਹ ਕਾਸ ਨੂੰ
ਛਿਆਲੀਵਾਂ ਸਾਲ ਲੱਗ ਗਿਆ ਮੇਰੇ ਵਿਆਹ ਨੂੰ ਆਹ ਵੀਹ ਤਰੀਕ ਨੂੰ ਇੱਕੀ ਨੂੰ
ਹੂੰ
ਲੈ,
ਇੱਕੀ ਤਰੀਕ ਨੂੰ।
ਤੈਨੂੰ ਕਿੰਨਵਾਂ ਸਾਲ ਲੱਗ ਗਿਆ
ਮੈਨੂੰ 44 ਵਾਂ।
ਹੂੰ ਫਿਰ ਇਹਦਾ ਕਹਿੰਦੀ ਸਾਡੇ ਵਿਆਹ ਨੂੰ 40 ਸਾਲ ਹੋਏ ਆ ਤੂੰ 44 ਦੀ ਕਿਵੇਂ ਹੋ ਗਈ
ਚੁਤਾਲੀ ਮਾ ਲੱਗ ਗਿਆ ਹੈ ਮੈਨੂੰ ਚੁਤਾਲੀ
ਕਿੰਨੇ ਮੈਂ ਕਿੰਨੇ ਸਾਲ ਹੋ ਗਏ ਵਿਆਹ ਨੂੰ ਤੁਹਾਡੇ ਨੂੰ?
ਛਿਆਲੀਆਂ ਸਾਲ ਲੱਗ ਗਿਆ
ਅੱਛਾ 46 ਮੈਂ ਕਦੇ 40
ਛਿਆਲੀਆਂ।
ਆਉਂਗੇ ਅੱਜ ਆਉਂਗੇ?
ਉਹ ਨਹੀਂ ਰਾਏਕੋਟ ਜਾਣਾ ਸੀ ਤਾਂ।
ਰਕਟ ਕੀ ਆ?
ਕੀ ਕਰਨਾ ਰੇ
ਆ ਵੈਲੈਂਟਾਈਨ ਡੇ ਮਨਾਉਣ ਜਾਣਾ।
ਨਾ, ਉਹ ਕੀ ਹੁੰਦਾ ਮੈਨੂੰ ਤਾਂ ਪਤਾ ਨਹੀਂ।
ਹੈਂ?
ਜਾ ਤੂੰ ਬੈਲ ਦੇ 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 ਦੋ ਡਾ
ਲੈ ਸੱਚੀ ਕਹਿਣਾ।
ਬੈਲ ਦੇ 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 ਆਇਆ ਤੂੰ ਆਪਦੇ ਜਾ ਕੇ ਜਾ।
ਵੈਲੈਂਟਾਈਨ ਡੇ ਮਨਾ ਕੇ।
ਉਹ ਕੀ ਹੁੰਦਾ?
ਉਹ
ਦੱਸ ਵੀ ਉਹ ਕੀ ਹੁੰਦਾ ਫਿਰ ਉਹਨਾਂ ਦੇ।
ਡੈਡੀ ਦੱਸੋ ਉਹਨੂੰ ਪੁੱਛੀ
ਹਾਂ ਪੁੱਛੋ ਦੱਸ ਲਾ।
ਰਾਏਕੋਟ ਜਾਣਾ ਸੀ ਅੱਜ ਵੈਲੈਂਟਾਈਨ ਡੇ ਮਨਾਉਣ।
ਨਾ ਉਹ ਕੀ ਹੁੰਦਾ? ਡੈਡੀ ਨੂੰ ਪਤਾ ਹੋ ਤੇਰੇ।
ਡੈਡੀ ਨੂੰ ਪਤਾ ਕੀ ਹੁੰਦਾ।
ਹੂੰ ਹੂੰ
ਪਹਿਲੇ
ਆਪਾਂ ਨੂੰ ਤਾਂ ਪਤਾ ਨਹੀਂ।
ਪੰਜਾਬੀ ਦਾ ਕੀ ਹੁੰਦਾ?
ਹੈਂ?
ਪੰਜਾਬੀ ਚ ਵੀ ਇਹੀ ਕਹਿੰਦੇ ਆ।
ਕੀ?
ਵੈਲੈਂਟਾਈਨ ਡੇ।
ਬਲੈਂਡਡ
ਤਾਂ ਤੈਨੂੰ ਪਤਾ।
ਬਸ ਤਾਂ ਰੋਟੀ ਖਾਈ ਜਾਂਦੇ ਆ ਉੱਥੇ ਤੇ ਖਾ ਕੇ ਨਹੀਂ ਆਉਣਾ ਉੱਥੇ ਕੋ।
ਹੂੰ ਹੂੰ
ਚਾਹ ਪੀ ਕੇ ਆਵਾਂਗੇ ਉੱਥੋਂ ਅੱਜ। ਕੌਫੀ ਪੀਆ ਕੇ ਲਿਆਓ ਡੈਡੀ ਦਾ ਅੱਜ।
ਹਾਂ ਆ ਕਰ ਜਾ।
ਕੌਫੀ
ਕੌਫੀ ਘਰੇ ਬਣਾ ਲਓ।
ਨਾ ਘਰੇ ਤਾਂ ਰੋਜ਼ ਹੀ ਪੀਨੇ ਆ ਤੇ ਵੈਲੈਂਟਾਈਨ ਡੇ ਆ।
ਉਹ ਕੀ ਹੁੰਦਾ ਫਿਰ ਮੈਨੂੰ ਨਾਂ ਤਾਂ ਦੱਸੋ ਫੇਰ ਹੀ ਮੈਂ ਪੁੱਛੂੰ।
ਸੁਮਨ ਸੁਮਨ ਨੂੰ ਪਤਾ ਉਹ ਕਰਦੀ ਸੀ।
ਹਾਂ?
ਸੁਮਨ ਨੂੰ ਪੁੱਛ ਕੇ ਕੀ ਹੁੰਦਾ?
ਹਾਂ ਮੇਰਾ ਫੋਨ ਤੇ ਲਾਈ ਸੁਣ ਫੋਨ।
ਮੈਨੂੰ ਤਾਂ ਆਪ ਨਹੀਂ ਪਤਾ ਉਹ ਕਰਦੀ ਸੀ ਅੱਜ ਇਹ ਵੈਲੈਂਟਾਈਨ ਡੇ ਦਿਨ।
ਪੇਕਿਆਂ ਨੂੰ ਜਾਏ ਆਉਂਦੇ ਆ।
ਹੂੰ ਪੇਕਿਆਂ ਨੂੰ ਥੋੜੋ ਜਾਂਦੇ ਹੁੰਦੇ ਵੈਲੈਂਟਾਈਨ ਡੇ ਵਾਲੇ ਦਿਨ ਮਾੜਾ ਹੁੰਦਾ ਪੇਕਿਆਂ ਨੂੰ ਜਾਣਾ। ਸੱਚੀ? ਹੋਰ ਲੈ ਪੱਕੇ ਹਾਂ ਨਾ ਡੈਡੀ? ਪੇਕਿਆਂ ਨੂੰ ਨਹੀਂ ਜਾਈਦਾ ਹੁੰਦਾ ਵੈਲੈਂਟਾਈਨ ਡੇ ਵਾਲੇ ਦਿਨ।
ਕਿਉਂ ਪੇਕੇ ਜੰਮੇ ਜਾਏ ਆ ਕੋਠੇ ਡੇਡੇ ਕਰਕੇ ਤੋਰੇ ਆ।
ਉਹ ਅੱਜ ਵੈਲੈਂਟਾਈਨ ਡੇ ਆ। ਮਾੜਾ ਹੁੰਦਾ ਅੱਜ ਦੇ ਦਿਨ।
ਹਾਂ
ਪੇਕਿਆਂ ਤੋਂ ਆਈ ਜਾ ਆਏ ਆਏ ਆਏ- ਆਏ ਸੀ ਉਹਦੇ ਪੇਕਿਆਂ ਤੋਂ ਤਾਂ।
ਹਾਂ।
ਵੈਲੈਂਟਾਈਨ ਡੇ ਵਾਲੇ ਦਿਨ?
ਹੂੰ।
ਨਹੀਂ ਉਹ ਤਾਂ ਵਿਆਹ ਵਾਲੇ ਦਿਨ ਆਈ ਸੀ।
ਹੂੰ।
ਇਹ ਤਾਂ ਹੋਰ ਪਤਾ ਨਹੀਂ ਕਦ ਕੀ ਹੁੰਦਾ ਵੈਲੈਂਟਾਈਨ ਡੇ ਮੈਨੂੰ ਤਾਂ ਆਪ ਨਹੀਂ ਪਤਾ।
ਹੂੰ।
ਸੁਣਿਆ ਹੀ ਆ ਵੀ ਅੱਜ ਉਹ ਦਿਨ।
ਸਾਰਿਆਂ ਦਾ ਹੀ?
ਸਾਰਿਆਂ ਦਾ ਹੀ।
ਉਹਦੀ ਮੰਮੀ ਡੈਡੀ ਦਾ ਹੋਊਗਾ।
ਹੈਂ?
ਉਹਦੀ ਮੰਮੀ ਡੈਡੀ ਦਾ ਹੋਊਗਾ।
ਉਹਦਿਆਂ ਦਾ ਵੀ ਹੈਗਾ
ਹੂੰ
ਹੂੰ
ਸਾਡਾ ਵੀ ਆ ਤੁਹਾਡਾ ਵੀ ਆ ਸਾਰਿਆਂ ਦਾ ਅੱਜ।
ਹੂੰ
ਹੂੰ ਸਾਰਿਆਂ ਦਾ ਵੈਲੈਂਟਾਈਨ ਡੇ ਆ।
ਹੂੰ ਉਹ ਇੱਕ ਹੋਰ ਕਹਿੰਦੇ ਹੁੰਦੇ ਆ, ਕੀ ਕਹਿੰਦੇ ਹੁੰਦੇ ਆ?
ਹੱਗ ਡੇ।
ਹੈਂ?
ਹੱਗ ਡੇ।
ਹਾਂ
ਅਗਲੇ ਦਾ ਹੂੰ।
ਹੱਗ ਡੇ। ਨਾ ਗਿਆ ਉਹ ਤਾਂ।
ਹੂੰ
ਹੂੰ ਹੱਗ ਡੇ।
ਕੀ ਉਹ ਕੀ ਹੁੰਦਾ?
ਉਦੋਂ ਲੈਟ ਨਹੀਂ ਬਹਿੰਦੇ 2 ਘੰਟੇ।
ਨਾ।
ਸੱਚੀ?
ਉਹ ਕੀ ਹੁੰਦਾ
2 ਘੰਟੇ ਬਹਿਣਾ ਪੈਂਦਾ ਉਦਣ।
ਕਿਉਂ? ਹਾਂ।
ਸ਼ਰਤ ਲਾ ਕੇ ਉਹਨੂੰ ਹੱਗ ਡੇ ਕਹਿੰਦੇ ਆ।
ਹੂੰ ਨਵੀਆਂ ਗੱਲਾਂ।
ਹੋਰ ਹੱਗ ਡੇ।
ਹੂੰ ਮੈਂ ਇੱਕ ਹੋਰ ਹੁੰਦਾ ਹੋਰ ਕੀ ਹੁੰਦਾ?
ਹੋਰ ਕੀ ਹੁੰਦਾ? ਮੈਂ ਡੈਡੀ ਨੂੰ ਸਾਰਾ ਪਤਾ ਡੈਡੀ ਨੂੰ ਦੇਖ ਲੈ ਤਾਂ ਇਹਨੂੰ ਨਹੀਂ ਪਤਾ ਲੈ।
ਹੋਰ ਕੀ ਹੁੰਦਾ ਨਾ।
ਇੱਕ ਹੋਰ ਹੁੰਦਾ, ਵਿਆਹ।
ਵਿਆਹ ਨੂੰ ਕੀ ਕਹਿੰਦੇ ਹੁੰਦੇ?
ਉਹਦਾ ਮੈਰਿਜ ਐਨਵਰਸਰੀ ਹੁੰਦੀ ਹੈ ਉਹਦਾ ਮੈਰਿਜ ਐਨਵਰਸਰੀ ਹੁੰਦੀ ਹੈ ਹਾਂ ਉਹ ਤੁਹਾਡੀ ਕਦੋਂ ਆ?
ਹੂੰ ਹੂੰ
ਮੈਂ ਸਾਡੇ ਆ ਗਏ ਦਿਨ।
ਕਦੋਂ ਆ?
ਸਾਡੀ ਵੀਹ ਵੀਹ ਦੀ ਹੋਊ।
20 ਤਰੀਕ ਦੀ ਰੈਡੀ 20 ਤਰੀਕ ਦੀ ਹੈ
ਹੂੰ
ਹੂੰ।
ਆ 20 ਦੀ।
ਹਾਂ।
ਲੈ।
ਹੋਰ?
ਲੈ ਵਿਆਹ ਵਾਲਾ ਦਿਨ ਚੇਤੇ ਆ ਜਨਮ ਦਿਨ ਨਹੀਂ ਆਪਦਾ ਚੇਤੇ ਮੰਮੀ ਨੂੰ ਵੀ ਕਿੱਦਣ।
ਹੂੰ
ਹੈ? ਲੈ ਫਿਰ ਤਾਂ ਤੁਹਾਡੀ ਮੈਂ ਐਨਵਰਸਰੀ ਮਨਾਵਾਂਗੇ ਆਪਾਂ।
ਹੂੰ
ਮੈਂ ਮੈਂ ਬਣਾ
ਸਾਡੇ ਵਿਆਹ ਦੇ ਵਿੱਚ ਰੋਸ਼ਨੀ ਸੀ।
ਹੈਂ ਰੋਸ਼ਨੀ ਤੇ ਡੈਡੀ ਭਰਤੀ ਹੋਇਆ ਸੀ ਦਾ ਰੋਸ਼ਨੀ ਦੇ ਮੇਲੇ ਤੇ ਹੀ ਭਰਤੀ ਹੋਇਆ ਸੀ ਡੈਡੀ।
ਰੋਸ਼ਨੀ ਦੀ ਪੱਕੀ ਨਿਸ਼ਾਨੀ ਰੋਸ਼ਨੀ ਉਹਦੀ ਵਿਆਹ ਕਰਾਇਆ।
ਹੂੰ
ਡੈਡੀ ਕਹਿੰਦਾ ਮੈਨੂੰ ਐਨਵਰਸਰੀ ਨਹੀਂ ਚੇਤੇ। ਲੈ ਪਤਾ ਹੀ ਨੀ ਡੈਡੀ ਕਹਿੰਦਾ ਵਿਆਹ ਕਿਹੜੇ ਸਾਲ ਚ ਹੋਇਆ ਸੀ ਮੰਮੀ?
ਹੂੰ
ਸੰਨ ਦਾ ਨੀ ਮੈਨੂੰ ਪਤਾ। ਮੈਨੂੰ ਤਾਂ ਆਹ ਮਹੀਨੇ ਦਾ ਯਾਦ ਹੈ ਫੱਗਣ ਦਾ
ਛਿਹੱਤਰ
76 ਚ। ਲੈ ਡੈਡੀ ਨੂੰ ਸੰਨ ਚੇਤੇ ਆ। ਤੈਨੂੰ ਮਹੀਨਾ ਚੇਤੇ ਆ ਚੱਲ ਗੱਲ ਬਣ ਗਈ। ਲੈ ਆ ਗਿਆ ਫੋਨ। ਨਾ ਇਹਨੂੰ ਪੁੱਛਦੇ ਆ। ਇਹਨੂੰ ਪੁੱਛੀ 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 ਇਹਨੂੰ।
ਹੈਲੋ। ਸਤਿ ਸ੍ਰੀ ਅਕਾਲ।
ਆ ਦਿਨ ਪੁੱਛ ਇਹਨੂੰ ਅੱਜ ਕਿਹੜਾ?
ਅੱਜ ਕੀ ਦਿਨ ਆ? ਅੱਜ ਮੈਨੂੰ ਤਾਂ ਪਤਾ ਨਹੀਂ ਕਾਹਦਾ ਦਿਨ ਅੱਜ।
ਉਹ ਦਿਨ ਕਾਹਦਾ ਅੱਜ ਇਹ ਪੁੱਛਦੀ ਆ ਮੰਮੀ?
ਵੈਲਨਟਾਈਨ
ਇਹ ਵੀ ਹੋਈ ਕਹੀ ਜਾਂਦੀ ਆ ਬਲੈਂਡ ਡੇ
ਉਹ ਕੀ ਹੁੰਦਾ?
ਇੰਦਰ ਨੂੰ ਪੁੱਛੋ।
ਲੈ ਮੈਨੂੰ ਤਾਂ ਆਪ ਨਹੀਂ ਪਤਾ ਤੂੰ ਕਿਹਾ ਸਾਨੂੰ ਤਾਂ ਪਤਾ ਹੀ ਨਹੀਂ।
ਹੁੰਦਾ
ਮੈਂ ਤਾਂ ਕਿਹਾ ਹੀ ਨਹੀਂ ਕੁਛ।
ਹੈਂ?
ਇੰਦਰ ਨੂੰ ਪੁੱਛੋ ਭੁਪਿੰਦਰ ਨੂੰ।
ਲੈ ਉਹ ਵੀ ਉਹ ਨਾ ਉਹ ਤਾਂ ਕਹਿੰਦਾ ਪਤਾ ਨਹੀਂਗਾ ਮੈਨੂੰ ਤਾਂ।
ਮੈਂ ਕੀ ਹੁੰਦਾ ਦੱਸਦਾ ਦੇ
ਮੈਂ ਤਾਂ ਸੁਣਿਆ ਹੀ ਅੱਜ ਆ ਕਹਿੰਦਾ। ਮੈਂ ਤਾਂ ਆਪ ਅੱਜ ਸੁਣਿਆ ਇਹ।
ਹੂੰ
ਮੈਂ ਕਿਤੇ ਵਿਆਹ ਦਾ ਕਹੀ ਜਾਂਦਾ ਸਾਡੇ ਦਾ।
ਹੂੰ
ਨਹੀਂ ਨਹੀਂ।
ਮੈਂ ਵਿਆਹ ਦਾ ਤਾਂ ਹਜੇ ਸਾਡੇ ਤਾਂ 20 ਤਰੀਕ ਨੂੰ ਆ।
ਹੂੰ
ਉਹ ਮੰਮੀ ਹੁਣਾਂ ਦੀ ਐਨਵਰਸਰੀ ਆ 20 ਤਰੀਕ ਦੀ। ਮੰਮੀ ਕਹਿੰਦੀ ਉਹ ਸੁਮਨ ਦੇ ਮੰਮੀ ਡੈਡੀ ਦਾ ਹੁਆ ਅੱਜ ਉਹ Happy Valentine Day
ਲੈ, ਲੈ,
ਇਹਨੂੰ ਪਤਾ ਜਾਣ ਕੇ ਇੰਦਾ ਦੀ ਹੱਸੀ ਜਾਂਦੀ ਐ।
ਲੈ, ਇਹਨੂੰ ਇਹਨੂੰ ਕਿੱਥੋਂ ਪਤਾ ਤੈਨੂੰ ਕਿੱਥੋਂ ਕਿਹਨੇ ਦੱਸਿਆ ਤੈਨੂੰ?
ਕੀ?
ਆਹਾ ਬਰੰਟ ਦੇ ਟੈਂਟ ਦੇ।
ਕੀ? ਕਾਹਦਾ?
ਬਰੰਟੇ ਟੈਂਟ ਦੇ।
ਉਹ ਡੈਡ ਨੇ ਲਿਆ
ਲੈ ਹੁਣ ਗੱਲ ਬਦਲਤੀ ਹੁਣ ਹੁਣ ਕਿ ਦੱਸ ਹੁਣ ਕਿ ਸਾਨੂੰ।
ਨਾ
ਮੈਨੂੰ ਨੀ ਪਤਾ ਵੀ ਕੀ ਹੁੰਦਾ। ਆਪ ਦੱਸੋ।
ਲੈ ਮੁੱਕਰ ਗਈ। ਅਸੀਂ ਤਾਂ ਜਾਣਾ ਵਾ ਅਸੀਂ ਤਾਂ ਰੈਕੋਰਡ ਚੱਲੇ ਆ ਹੁਣ ਮੰਮੀ ਕਹਿੰਦੀ ਚਾਹ ਪੀ ਕੇ ਆਉਣੀ ਐ।
ਨਾ ਚਾਹ ਪੀ ਲਈ ਮੈਂ ਤਾਂ ਆਹ ਦੇਖ ਪਈ ਪੀ ਜਾਂਦੀ ਆ ਚਾਹ।
ਕੌਫੀ ਪੀਣੀ ਆ ਕਹਿੰਦੀ ਅੱਜ ਵੈਲੈਂਟਾਈਨ ਡੇ ਆ।
ਆਹ ਕੌਫੀ ਵੀ ਘਰੇ ਬਣ ਜੂ ਕੌਫੀ ਨਹੀਂ ਬਣਨੀਗੀ।
ਹਾਂ ਸਹੀ ਗੱਲ ਆ। ਬਾਹਰ ਚੱਲਦੇ ਆ।
ਜੇ ਉੱਥੇ ਕੀ ਆ ਜ਼ਰੂਰੀ ਉੱਥੇ ਵੀਹ ਵੀਹ ਰੁਪਈਏ ਲਾਉਣੇ ਆ।
ਹੂੰ ਬਿਆਨ ਕੋਈ ਨਹੀਂ ਤੁਹਾਨੂੰ ਕਰਨ ਲੱਗਿਆ।
ਵੀਹ ਵੀਹ ਦਾ ਘੱਟ।
ਹੈਂ?
ਵੀਹ ਨਹੀਂ ਦੋ ਸੌ।
ਹਾਂ ਉਹ ਤਾਂ ਜ਼ਰੂਰੀ ਦੋ ਸੌ ਲਾਉਣਾ ਦੋ ਸੌ ਦਾ ਸਬਜ਼ੀ ਲਿਆਵਾਂਗੇ। ਚਾਰ ਦਿਨ ਤਰਾਂਗੇ।
ਤੂੰ ਦਿਨ ਤਾਂ ਪੁੱਛ ਯਾਰ ਜਿਹੜੀ ਗੱਲੋਂ ਫੋਨ ਲਾਇਆ ਉਹਨੂੰ ਹੁਣ ਪੁੱਛਦੀ ਤਾਂ ਹੈ ਨਹੀਂ ਉਹ ਵੈਲੈਂਟਾਈਨ ਡੇ ਪੁੱਛਣਾ ਤੈਨੂੰ ਤੂੰ ਦੱਸਦੀ ਨਹੀਂ।
ਵੀ ਮੈਨੂੰ ਨੀ ਪਤਾ।
ਨਹੀਂ ਆ।
ਤੁਸੀਂ ਗੱਲਾਂ ਬਦਲੀ ਜਾਂਦੀਆਂ। ਜਿਹੜੀ ਗੱਲ ਪੁੱਛਣ ਨੂੰ ਫੋਨ ਲਾਇਆ ਉਹ ਤਾਂ ਦੱਸਦੀ ਨਹੀਂ ਇਹ ਕਾਸ ਤੋਂ ਮਨਾਉਂਦੇ ਆ ਉਹ?
ਲੈ
ਮੈਨੂੰ ਕੀ ਪਤਾ ਮੈਂ ਕਿਹੜਾ ਮਨਾਉਂਦੀ।
ਲੈ ਇਹ ਮੈਨੂੰ ਕਹਿੰਦੀ ਸੀ ਅੱਜ ਮਨਾਉਣੀਆਂ ਲੈ।
ਲੈ ਫਿਰ ਮਨਾਓ।
ਐਵੇਂ ਕਹੀ ਜਾਂਦੇ ਮੈਂ
ਇਹਨਾਂ ਨੇ ਤਾਂ ਪਕੌੜੇ ਵੀ ਕੱਢੇ ਅੱਜ।
ਹੂੰ
ਇਹ ਮੰਮੀ ਡੈਡੀ ਦਾ ਵਾ।
ਹੂੰ ਹੂੰ ਚੱਕ ਲਾ।
ਹੈ ਨਹੀਂ ਹੈ?
ਕੁਛ ਨੀ ਐਵੇਂ ਨਾ
ਹੈ ਨਹੀਂ ਹੈ? ਮਨਾਉਂਦੇ ਨਹੀਂ ਹੈ ਤੁਸੀਂ?
ਨਹੀਂ।
ਮੁੱਕਰ ਗਈ ਬਾਹਲੀ ਵੀ ਹੈ ਤੇਰੇ ਤੇ ਹੀ ਇਹ ਵੀ ਗੱਲ ਗੱਲ ਤੇ ਮੁੱਕਰ ਜਾਂਦੀ ਆ ਉਹਦੀ।
ਲਾ ਕਿਉਂ ਦੇਖਿਆ?
ਉਹਨਾਂ ਦਾ ਇਹ ਤਾਂ ਗੋਰਿਆਂ ਦਾ ਗੋਰਿਆਂ ਦਾ ਦਿਨ ਹੁੰਦਾ ਵਾ।
ਲੈ ਬਸ।
ਹਾਂ ਗੋਰੇ ਮਨਾਉਂਦੇ ਹੁੰਦੇ ਆ ਇਹ ਦਿਨ।
ਤੇ ਫਿਰ ਆਪਾਂ ਕਾਹਤੋਂ ਕਹਿੰਦੇ ਆ?
ਲੈ।
ਤੁਹਾਨੂੰ ਕੌਣ ਕਹਿੰਦਾ?
ਆਪਾਂ ਕਿਹੜਾ ਮਨਾਇਆ ਕਿਸੇ ਨੇ ਆਪਾਂ ਤਾਂ ਮਨਾਇਆ ਹੀ ਨਹੀਂ।
ਇੱਕ ਦਿਨ ਮੰਮੀ ਕਹਿੰਦੀ ਹੱਗ ਡੇ ਵੀ ਸੀਗਾ ਇੱਕ ਦਿਨ ਲੈ।
ਲੈ ਚੁੱਦ ਮੈਂ ਥੱਪੜ ਮਾਰਨਾ ਮੂੰਹ ਤੇ ਹੱਗੜੇ ਸੀ ਗਏ
ਸੱਚੀ ਇਹਨੂੰ ਪੁੱਛ ਲੈ ਹੱਗ ਡੇ ਹੁੰਦਾ ਨਾ ਬਈ?
ਨਾ ਹੁੰਦਾ
ਹੁੰਦਾ ਨਾ ਸੋਹਣੇ ਹੱਗ ਡੇ? ਉਹਦੇ ਬਸ ਲੈ ਇਹ ਮੰਨਦੀ ਨਹੀਂ ਮੰਮੀ।
ਉਹ ਵੀ ਗੋਰਿਆਂ ਦਾ ਹੁੰਦਾ।
ਲੈ।
ਉਦਣ ਗੋਰੇ ਡੇਢ ਘੰਟਾ ਲੈਟਰੀਨ ਚ ਬਹਿੰਦੇ ਆ।
ਉਹ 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 ਕਾ- ਉਹ ਕਾਲਿਆਂ ਦਾ ਹੁੰਦਾ ਉਹ ਗੋਰਿਆਂ ਦਾ ਹੁੰਦਾ ਉਹ ਕਾਲਿਆਂ ਦਾ ਹੁੰਦਾ।
ਨਹੀਂ ਹੱਗ ਡੇ ਵਾਲੇ ਦਿਨ ਡੇਢ ਘੰਟਾ ਲੈਟਰੀਨ ਚ ਬਹਿੰਦੇ ਆ ਉਹ।
ਲੈ ਆ ਹੁਣ ਲਾ
ਉਹ ਜਾਓ ਪਰੇ ਐਵੇਂ ਮਾਰੀ ਜਾਂਦੇ ਆ।
ਲੈ ਪੁੱਛ ਲੈ ਲੈ ਇਹ ਤਾਂ ਮੰਨਦੇ ਨਹੀਂ ਯਾਰ ਤੂੰ ਹੱਗ ਡੇ ਮਨਾਇਆ ਸੀਗਾ?
ਨਾ ਉੱਥੇ ਨਾ ਨਾ। ਨਾ
ਉਹਨਾਂ ਸ਼ਰਮ ਨਹੀਂ ਆਉਂਦੀ
ਲੈ ਡੈਡੀ ਤਾਂ ਐਵੇਂ ਕਰ ਇਹ ਹੈਗੇ ਸਾਡੇ।
ਆਹੋ ਹਾਂ
ਉਹ ਛੱਡ ਨਵੇਂ ਸ਼ੁਰੂ ਆ ਮਾਰੀ ਜਾਂਦੇ ਹੋਰੀ ਗੱਲਾਂ ਉੱਥੇ
ਕੀ
ਚਲੋ
ਉਹ ਉਹ ਉੱਥੇ ਬੈਠ ਐ ਚੌੜੀ ਹੋ ਕੇ ਬਹਿ ਜਾਂਦੀ ਸੀ। ਹੈ? ਮੈਂ ਅੱਜ ਤਾਂ ਉਹ ਜਾਂਦਾ ਨਹੀਂ ਗਾ ਦੇ ਕੇ ਨਹੀਂ ਗਏ।
ਕੀ ਲੈ ਕੇ ਆਉਣਾ?
ਚਿੱਲੀ ਪਨੀਰ।
ਚਿੱਲੀ ਪਨੀਰ ਖਾਣਾ?
ਤੇ ਉਹ
ਮਾਤਾ ਕਹਿੰਦਾ ਸੀ ਉੱਤੇ ਹੀ ਚੱਲਦੇ ਆ, ਸ਼ਹਿਰ ਹੀ ਆ।
ਨਹੀਂ ਯਾਰ ਮੈਂ ਤਾਂ ਯਾਰ ਉੱਥੇ
ਬੈਠਿਆ ਨਹੀਂ ਜਾਂਦਾ ਉੱਥੋਂ।
ਹਮ।
ਢੋਈ ਦੁਖਦੀ ਆ।
ਹੋਰ
ਕਿਆ ਕੋਈ ਨਾ ਘਰੇ ਫੜ ਲਿਆਵਾਂਗੇ।
ਚਲੋ ਚੰਗਾ ਲੰਡਨ ਟੰਡ
ਘਰੇ ਖਾ ਲਾਂਗੇ।
ਸਵੇਰੇ ਦੋ ਕਿਲੋ ਦੁੱਧ ਲਿਆਵਾਂਗੇ।
ਹੂੰ ਹੂੰ
ਤੂੰ ਭਾਵੇਂ 4 ਕਿਲੋ ਲੈ ਯਾਰ।
ਪਨੀਰ ਪਾ ਦਾਂਗੇ।
ਕੋਈ ਨਾ।
ਉਹ ਖਾਣਾ ਤਾਂ ਅੱਜ ਆ ਡੈਡੀ ਨੇ। ਖਾਣਾ ਤਾਂ ਅੱਜ ਆ ਚਿੱਲੀ ਪਨੀਰ ਉਹਨੇ।
ਅੱਜ ਖਵਾ ਦੇ ਸਵੇਰੇ ਕੀ ਦੰਦੀ ਵੜਦਾ ਉਹ।
ਚਲੋ ਬਈ ਜਗਰਾਵਾਂ ਨੂੰ ਜਾਣਾ ਹੁਣ।
ਜਗਰਾਉਂ ਜਗਰਾਉਂ ਜਾ ਕੇ ਆਉਣਾ ਨਹੀਂ ਨਹੀਂ ਜਗਰਾਉਂ ਆਪਾਂ ਆਉਣ ਜਾਣੀ ਕਰਨਾ ਬਸ 8 ਵਜੇ ਨੂੰ ਘਰੇ ਹੋਵਾਂਗੇ ਮੈਂ ਡਿਊਟੀ ਤੇ ਜਾਣਾ।
ਰੈਕੋਰਡ ਕਹਿੰਦੇ ਹੀ ਨੇ ਇਹ ਤਾਂ ਰੈਕੋਰਡ ਥੋੜੋ ਜਗਰਾਵਾਂ ਜਾਣਾ ਹਾਂ ਬਾ ਸਾਢੇ ਸਾਢੇ ਕੁ ਸੱਤ
8 ਤੋਂ ਪਹਿਲਾਂ ਆ ਜਾਂਗੇ ਹੋਰ 7:30 ਕਿਉਂ?
ਮੈਂ ਹੁਣੀ ਉਤਰ ਜਾਣਾ।
ਲੈ, ਹੁਣ ਤਾਂ ਲੋਕ ਲੱਗਿਆ ਤੂੰ ਕਿੱਧਰੋਂ ਉੱਤਰ ਜਾਏਗਾ
ਉਤਰੇ ਨੇ ਨਾ ਲੋਕ ਲੱਗ ਗਲੀ ਨਹੀਂ ਹੁਣ ਆਪਾਂ ਕੇਕ ਲੈਣ।
ਕੀ ਲੈਣਾ
ਉਹ ਵੀ ਕੇਕ ਬਾਲੇ ਆ ਤੇ ਕਿਹੜਾ ਲੱਗੇ ਆਹ ਸ਼ਿਟ ਜਿਹਾ ਲੱਗਦਾ ਮੈਨੂੰ ਦਿਲ ਵਾਲਾ ਹਨਾ। ਉਹ ਵੀ ਵੈਲੈਂਟਾਈਨ ਡੇ ਅੱਜ। ਇਹ ਲੈ ਕੇ ਚੱਲਦੇ ਆ। ਟੋਪੀਆਂ ਹੀ ਨਹੀਂ ਹੁੰਦੀਆਂ ਬਾਈ। ਹੈਗੀ ਆ ਟੋਪੀ ਜੀ ਉਹ?
ਭਾਈ ਰਾਜਾ
ਇੱਕ ਦੇ ਹੀ ਜਣਾ ਉਹ ਉਹ ਵੀ ਦੇ ਦੇ ਟੋਪੀ ਵੀ। ਉਹ ਪਟਾਕਾ ਜਿਹਾ ਹੁੰਦਾ ਬਈ ਆਪਣੇ ਕੋਲੇ।
ਚਲਾਉਣ ਵਾਲਾ
ਚਲਾਉਣ ਵਾਲੋ ਕਿਤਾਬਾਂ ਵਾਲੀ ਦੁਕਾਨ ਤੋਂ ਲੈ ਲਈਓ।
ਮੰਮੂ, ਉਹ ਦਵਾ ਬਈ ਕਨਾ
ਆਪਣੇ ਹੈਗਾ ਉਹ ਦੁਕਾਨ ਤੇ
ਲੈ ਲਾਂਗੇ ਆਪਾਂ।
ਬਸ ਠੀਕ
ਬਾ ਠੀਕ ਹੈ ਇੱਕ ਪਟਾਕਾ ਲੈ ਲੈਣਾ। ਉਹ ਬਾਈ ਉਹ ਜਿਹੜੀ ਲਾਟ ਜੀ ਨਿਕਲਦੀ ਹੁੰਦੀ ਆ ਕੇਕ ਦੇ ਵਿੱਚ ਉਹ ਹੈਗੀ ਆ ਅੱਗ ਜੀ ਵਾਲੀ?
ਉਹ ਵੀ ਦੇ ਦੀ ਇੱਕ
ਇੱਕ ਦੇ ਦੀ।
ਡਰਾਊਗੀ ਉਹ ਤਾਂ।
ਇੱਕ ਦੇ ਦੀ ਹਾਂ।
ਇੱਕ ਦੇ ਦੀ ਉਹ ਵੀ ਵਧੀਆ
ਕੇਕ ਨਾ ਡਾ ਦਿਓ ਪਟਾਕੇ ਨਾ
ਬਾ ਪੜਾਕਾ ਨਾ ਪੈ ਜੇ ਉਹਦਾ ਬਈ ਐਂ ਧਿਆਨ ਰੱਖੀ। ਆ ਕੀ ਆ?
ਇਹ ਤਾਂ ਲਿਖਣ ਵਾਲੀ ਆ ਨਾ ਯਾਰ
ਅੱਛਾ ਇਹ ਨਾਂ ਲਿਖਣ ਵਾਲੀ
ਦੱਬ ਨਾ ਦੇ ਇੱਧਰ ਫੁਲਕਾਰੀ ਜੀ ਵੱਜੇ।
ਸੌ ਗਿਆ ਤੁਹਾਡਾ
ਆ ਲੈ ਹੈਪੀ ਬਰਥਡੇ
ਇਹਦਾ ਬਰਥਡੇ
ਇਹ ਤਾਂ ਹੈਪੀ ਬਰਥਡੇ ਵਾਲੀ ਆ।
ਇਹਦਾ ਹੋਰ ਐਨਵਰਸਰੀ ਹੋਈ ਤਾਂ ਉਹ
ਉਹ ਤਾਂ ਹੋਣੀ ਨਹੀਂ ਵੈਲੈਂਟਾਈਨ ਡੇ ਤਾਂ ਨਹੀਂ ਹੋਣੀ
ਉਹ ਨਹੀਂ ਹੋਣੀ। ਚੱਲ ਇਹਨੂੰ ਟੇਢਾ ਕਰ ਦਿਆਂਗੇ ਐ ਐ
ਦੂਜੀ ਤਾਂ ਨਹੀਂ ਹੋਣੀ ਨਾ।
ਹਾਂ
ਐ ਕਰਕੇ ਦੇ ਦਾਂਗੇ ਐ ਉੱਤੇ।
ਇਹਨੂੰ ਪਿੱਛੇ ਨੂੰ ਕਰ।
ਵਧੀਆ ਉਹ ਤੂੰ ਤਾਂ ਆਪ ਲੱਗ ਆ ਦੇਖ ਲੈ
ਕਰ ਕਿਵੇਂ ਲੈਂਦੀ ਹੁੰਦੀ ਐ ਐ
ਇਹਦਾ ਕਿਹੜਾ ਰੰਗ ਕਿਹੜਾ
ਨਹੀਂ ਸਾਰੀ ਮਿਕਸ ਇੱਕ ਦਾ ਤਾਂ ਵਧੀਆ ਟੇਸਟ ਹੁੰਦਾ ਜੀ।
ਯਾਕ ਇਹ ਰਾਤ ਨੂੰ ਜਗਾਵਾਂਗੇ। ਲੈ ਬਾਈ। ਆ ਤੇ ਉਹ ਹਾਂ
ਉਹ ਦੇ ਦੀ ਬਈ ਇੱਕ ਉਹ ਫੁੱਲ ਝੜੀ ਜਿਹੜੀ ਤਾਂ ਨੂੰ ਜਾਗਦੀ
ਉਹ ਫਿਰ ਵੀਰੇ ਪਤਾ ਕਿ ਮੈਂ ਫਰਿੱਜ 'ਚ ਰੱਖ ਦਿੰਦਾ ਨਾ ਇਹਨੂੰ।
ਫੁੱਲ ਚੜੀ ਨੂੰ ਬਾਈ। ਹਾਂ।
ਇਹਨੂੰ ਰੱਖ ਦੇ ਇਹ ਵਾਪਸੀ ਚੱਕਣਾ ਨਾ।
ਨਹੀਂ ਇਹਨੂੰ ਨਹੀਂ ਆਪਾਂ ਹੁਣ ਤੂੰ ਲੈ ਕੀ ਲੈਣਾ ਹੁਣ ਸਮਾਨ?
ਕੀ ਲਿਖਣਾ ਕੀ ਹੈ ਵੀਰੇ?
Happy Valentine Day
ਆਦਾ ਆਏ ਗਏ
ਆ ਆ ਪਿੱਛੇ ਜਿਹੜਾ ਵਧੀਆ ਕੰਮ
ਹਲੋ ਪਿੱਛੇ ਨੂੰ ਕਰ।
ਨਹੀਂ ਨਹੀਂ ਆਹ ਠੀਕ ਆ ਐਂ ਰੱਖਣਾ ਪੈਣਾ।
ਸਹੀ ਆ ਠੀਕ ਆ ਉਹ ਪਿੱਛੋਂ ਸਹੀ ਆ ਬਸ ਰੰਗ ਇੱਕ ਤਾਂ ਆ ਹੀ ਆਪਣੇ ਮੇਚ ਆ ਗਿਆ ਇੱਕ ਤਾਂ ਇਹੀ ਲੈ ਲੈਂਦੇ ਆ।
ਹਾਂ। ਰੰਗ ਦੇਖ ਲੈ ਕਿਹੜੇ ਕਿਹੜੇ ਵਧੀਆ ਲੱਗਦਾ।
ਲਾਸਟਿਕ ਜੀ ਵੱਡੀ ਆ।
ਹਾਂ। ਇੱਕ ਆ ਲਾਲ ਲੈ ਨਹੀਂ ਕਾਲੀ ਲੈ ਲੈਂਦੇ ਆ ਦੋਹੇ ਇੱਕੋ ਜਿਹੀ।
ਆ ਠੀਕ ਆ। ਆ ਵੀ ਵੈਲੈਂਟਾਈਨ ਡੇ ਲਿਖ ਦੇ।
ਵਧੀਆ ਲਈ ਲੈਣੀ ਇੱਕ ਬਾਕਸ ਇੱਕ ਇਹਦੇ ਕਰ ਖਰਾਬ ਕਰ ਦੇਵੇ
ਐ ਕਰ ਹੈਪੀ ਉੱਤੇ ਲਿਖ ਦੇ ਵੈਲੈਂਟਾਈਨ ਡੇ ਵਿਚਾਲੇ ਲਿਖ ਦੇ। ਹੈ ਓਏ ਨਹੀਂ ਨਹੀਂ ਠੀਕ ਆ।
ਨਹੀਂ ਨਹੀਂ ਤੇ ਲਿਖਾਈ ਦੇਖੋ ਅੰਗਰੇਜ਼ੀ ਤਾਂ ਬਾਹਲੀ ਵਧੀਆ ਹੁੰਦੀ ਹੈ।
ਹੈਪੀ ਉੱਪਰ ਕਰਦੀ
ਉਹ ਬੈਲਨ ਕਿਵੇਂ ਪਊ?
ਵੈਲਨ ਲਿਖਣਾ ਸਾਲਾ ਵੈਲੈਂਟਾਈਨ ਡੇ ਲਿਖਣਾ।
B A L E N
ਇੱਕ ਮਿੰਟ। Happy Valentine ਤੇ ਪਾਉਣਾ ਹੁਣ ਇਹਦੇ ਵਿੱਚ
ਤੀਰ ਨਾ ਮਾਰ ਵਿੱਚ।
ਇਹ ਤਾਂ Happy Valentine Day. ਚਲੋ ਜੀ ਲੈ ਕੇ ਚੱਲ ਗਏ ਚਿੱਲੀ ਪਨੀਰ ਕਹਿੰਦੇ ਇਹਨਾਂ ਦਾ ਬਾਹਲਾ ਸਵਾਦ ਹੁੰਦਾ ਇੰਦਰ ਕੰਪਲੈਕਸ ਵਾਲਿਆਂ ਦਾ। ਅੱਗ ਦਾ ਬਾਹਰ ਦਾ ਪੀਜ਼ਾ ਜਿਹੜਾ ਖਾਦਾ ਕੈਨੇਡਾ ਪੀਜ਼ਾ। ਓਏ ਲਵਾਉਣਾ ਪੀਜ਼ਾ?
ਬਸ
ਪੀਜ਼ਾ ਖਾਣਾ ਪੈਣਾ ਪਹਿਲਾਂ ਇਹਨਾਂ ਦਾ। ਪੀਜ਼ੇ ਲੈ ਕੇ ਆਈਏ। ਫੇਰ ਹੀ ਪੀਜ਼ਾ ਲੱਗੂ ਪਤੰਦਰੋ। ਆਜੋ ਜੀ ਆਜੋ। ਪੀਜ਼ਾ। ਆ ਮੀਂਗਣਾ ਜੀ ਕਹਿੰਦਾ ਨਹੀਂ ਪੀਣੀਆਂ ਓਏ।
ਇਹ ਉਹੀ ਆ ਉਹਦੀਆਂ ਸਾਲਾ ਜਿਹੜੀ ਉਹ ਦੂਜੀ ਹੁੰਦੀ ਆ।
ਚਲੋ ਓਕੇ ਵੀਰੇ। ਚਲੋ ਜੀ।
ਇੱਦਾਂ ਨਾ ਕਰੇ
ਉਹ ਸਿੱਧਾ ਹੀ ਗੱਲ।
ਇੰਨਾ ਟਾਈਮ ਲਾਈਦਾ ਹੁੰਦਾ।
ਇਹ ਲੈਣ ਸਮਾਨ ਵੱਧ ਲੱਗ ਗਏ ਸੀ ਅਸੀਂ।
ਕਿਉਂ?
ਤੇ ਉਹ ਆ ਵੈਲੈਂਟਾਈਨ ਡੇ।
ਨਾ ਟੈਂਡਰੇ ਇਹਨਾਂ ਨੇ ਬਣਾਉਣਾ ਟੈਂਡਰੇ ਨਾਲੇ ਫਲਾਣੇ ਕਾਹਦੇ ਟੈਂਡਰੇ ਆ ਉਹ?
ਬੈਲ ਹੋਰ ਕੀ ਹੈ?
ਸਾਨੂੰ ਕੀ ਪਤਾ ਕਿਹੜਾ ਟੈਂਡਰੇ ਮੈਂ ਤਾਂ ਸੁਣੀ ਜ਼ਿੰਦਗੀ ਚ ਅੱਜ ਆ ਕੇ।
ਕਿਹਨੇ ਕਿਹਨੇ ਜਾਣਾ ਸਮਾਨ
ਮੰਮੀ ਨੂੰ ਟੋਪੀ ਲਿਆਤੀ ਸਿਰ ਤੇ ਲੈਣ ਨੂੰ।
ਗਰਮੀ ਦੇ।
ਹਾਂ।
ਠੀਕ
ਨਾ ਟੋਪੀ ਦੇਊਗਾ ਮੇਰੇ ਸਿਰ ਤੇ ਹੁਣ।
ਆ ਦੇ।
ਲੈ।
ਆ ਦੇ ਲੈ ਟੋਪੀ ਲੈ ਸਿਰ ਤੇ ਲੈ ਕਿਉਂ?
ਓਏ ਆਏਗਾ
ਆਏ
ਹਾਂ
ਛੱਡ ਪਰੇ।
ਉਹ ਲੈ ਸੋਹਣੀ ਲੱਗਦੀ ਆ ਇਹ ਇਹ ਕਰਕੇ ਆਪਾਂ ਕੇਕ ਕੱਟਾਂਗੇ ਮੈਂ ਵੀ ਲਾਉਂਗਾ ਇੱਕ ਆਪਦੇ ਸਿਰ ਤੇ।
ਉਹ ਨਾ ਉੱਧਰ ਫੋਨ
ਦੁਕਾਨ ਨੂੰ
ਪਟਾਕਾ ਇਹ ਤੂੰ ਚਲਾਉਣਾ ਇਹ।
ਲੈ, ਮੈਂ ਨਾ ਚਲਾਉਣਾ ਹੋਰ ਕੁਛ।
ਤੂੰ ਕਹਿਣਾ ਉਹ ਵੈਲੈਂਟਾਈਨ ਡੇ।
ਨਾ ਟੈਂਡਰੇ ਨਾ ਨਾ ਕਹਿੰਦਾ
ਹਾਂ ਇਹ ਜਦੋਂ ਆਏ ਚਲਾ ਦੀ ਹੋਰ ਨਾ ਮੈਸ ਕਰਦੀ।
ਨਾ
ਮੈਸ ਨਾ ਨਿਕਲ ਜੇ ਇਹ।
ਮੈਥੋਂ ਨੀ ਚੱਲਦਾ
ਲੈ ਚਲਾਉਣਾ ਚੱਲਦਾ ਚੁਲਦਾ ਨਹੀਂ।
ਬੜਾ ਮੇਰਾ ਮਸਲਾ ਦੱਸੋ ਕੀ ਆ?
ਮਸਲਾ ਨਹੀਂ ਪਤਾ ਕੀ ਹੈ।
ਤੇ ਬੈਠਣ ਦੇ
ਆਜੋ ਜੀ। ਆਜੋ ਭੱਜ ਕੇ ਹੁਣ।
ਚੱਲ ਇਹ ਚੱਲ ਕਰਾਂ
ਚੱਲ ਚੱਕ ਲੈ
ਤੂੰ ਸਵੈਟਰ ਨਾ ਲਈ।
ਹਾਂ ਆਹ ਗੱਲ ਸਹੀ ਕੀਤੀ। ਚੱਲ ਟੋਪੀ ਰਹਿਣ ਦੇ ਨਹੀਂ
ਨਹੀਂ ਲਾਉਣੀ ਨਾ।
ਉਹ ਨਹੀਂ।
ਉਹ ਯਾਰ ਐਵੇਂ ਡੈਡੀ ਡਰਾਈ ਆ ਇੱਕ ਮਿੰਟ ਹੀ ਲੱਗਣਾ ਆਪਾਂ ਤਾਂ ਫੋਟੋ
ਨਹੀਂ ਨਹੀਂ ਮੈਂ ਨਹੀਂ ਲਾਉਣੀ ਯਾਰ ਨਹੀਂ
ਉਹ ਕਰਾ ਲਾ ਓਏ
ਕਰਾਉਣੀ ਆ ਹੋਰ ਕੁਛ ਨਹੀਂ
ਨਹੀਂ ਅੜੀ ਮੈਂ ਨਹੀਂ ਲਾਉਣੀ
ਓਏ ਕੋਈ ਨੀ,
ਉਹ ਕੁਛ ਵੀ ਨਹੀਂ ਕਰਦਾ ਓਏ ਇੰਨਾ ਟਾਈਮ ਚ ਤਾਂ ਲਾ ਦੇਣੀ ਆਪਾਂ।
ਹੈਗੀ ਮੈਂ ਕਿ ਮੈਂ ਨਹੀਂ ਲਾਉਣੀ ਨਹੀਂ ਲਾਉਣੀ ਨਹੀਂ ਮੈਂ ਕਿਹਾ ਨਹੀਂ ਲਾਉਣੀ
ਲੱਗੀ
ਓਏ ਇੱਕ ਮਿੰਟ ਹੀ ਲੱਗਣਾ।
ਇੱਕ ਮਿੰਟ ਤੱਕ
ਬਸ ਆਪ
ਦੇਖ ਲਾ ਹੁਣ
ਚਾਚਾ ਜੀ ਚਾਚੀ
ਨਾ ਡੈਡੀ ਮੈਂ ਕਹਿੰਦਾ ਡੈਡੀ ਨੂੰ ਫੜਾ ਦੇ ਡੈਡੀ ਚਲਾਊ
ਲਾ
ਹਾਂ ਇਧਰੋਂ ਐਸੀ ਰਾਤ
ਪਤਾ ਕੀ ਕਰਨਾ ਆ ਦੇ ਰੋ ਇਹਨੂੰ ਐਂ ਕਰਦਾ।
ਕਿੱਥੇ ਤੀ ਐ ਕਰਨਾ
ਇਹਨੂੰ ਉੱਪਰੋਂ ਘੁੱਟ ਹਾਂ ਇਹਨੂੰ ਫੜ ਕੇ ਰੱਖੋ ਘੁੱਟ
ਹਾਂ ਬਸ ਹਾਂ
ਲਾ
ਪਰ ਆਕੋ ਗੁਣਾ ਲਾ ਦਿਓ।
Happy Valentine
Valentine Day ਇਹਨੂੰ ਵੀ ਚਲਾ ਦੋ ਹੁਣ।
ਲਾ ਲਾ ਚੱਕ ਲਾ
ਲਾ ਲਾ।
ਇਹ ਖੋਲਦਾ ਨਹੀਂ ਲੈ ਕਰੀ
ਉਹ ਜਾ ਡੜੀ।
ਹਾਂ।
ਲੈ ਤੂੰ ਹੀ ਲਾ ਦੇ ਇੱਥੇ ਫੜ ਕੇ ਲਾ
ਓਏ ਆਏ ਨਹੀਂ ਫੁੱਲ ਹੀ ਨਹੀਂ ਆਏ ਇਹਦੇ ਤਾਂ
ਐਵੇਂ ਹੀ ਆ ਫਿਰ ਇਹ
ਚੱਲ
ਉਹ ਲਾ ਲਾ ਫੋਕਾ ਦੇ ਤਾ ਆਪਾਂ ਨੂੰ।
ਤਾਂ ਭੁੱਖਾ ਹੀ ਆ ਹਾਂ,
ਲਾ
ਭੁੱਖਾ ਹੀ ਦੇਤਾ
ਆਹ ਫੁੱਲ ਹੀ ਨਹੀਂ ਆਏ।
ਚੱਲ ਹੁਣ ਕੋਈ ਗੱਲ ਨਹੀਂ
ਇਹ ਨਾ ਪਾ ਨੂੰ
ਉਹ ਜਾ ਯਾਰ
ਉਹ ਕਰੇ ਉਲਟੇ ਉਲਟੇ ਪਾਸੇ ਨੂੰ ਚਲਾ
ਉਹਦੇ ਲਈ ਤਾਂ ਕੋਈ ਨਿਕਲੇ ਹੀ ਨਹੀਂ।
ਹੈ ਤਾਂ ਕੁਛ ਵੀ ਨਹੀਂ ਨਿਕਲਿਆ
ਇਹਦਾ ਕੁਛ ਵੀ ਨਹੀਂ ਨਿਕਲਿਆ
ਉਹ ਕਰੇ ਉਲਟੇ
ਕੌਂਤੇ ਦੇ ਦਾ
ਨਹੀਂ ਹੈ ਨਹੀਂ
ਨਹੀਂ
ਤਾਈ ਹੋ ਗਈ ਹਲਾਈ ਚੱਲੋ ਇਹਨੂੰ।
ਫੜ ਜੀ
ਮਾਂ ਮੈਂ ਤਾਂ ਅੱਗੇ ਕਹਿੰਦੀ ਸੀ ਉੱਤੇ ਪਤਾ ਨਹੀਂ ਕਿ
ਨਾ ਹੈ ਨਹੀਂ ਹੈ ਨਹੀਂ
ਚੱਲ ਪਟਾਕਾ ਦਾ ਪੈ ਗਿਆ ਸੀ ਇਹ ਵੀ ਨਹੀਂ ਪੈਣਾ ਸੀ।
ਇਹ ਪਟਾਕਾ ਜ਼ਰੂਰ ਪੈ ਗਿਆ
ਹਾਂ।
ਚੱਲ ਅੱਖ ਚ ਨਾ ਪਾਣੀ ਚੱਲ ਫੜ
ਪਟਾਕਾ ਦਾ ਬਾਵਾ ਸੀ ਓਏ।
ਪੜਾਕਾ ਹੀ ਪੈ ਗਿਆ ਸੱਠਾਂ ਦਾ ਫਿਰ
ਚੱਲ
ਚਲੋ ਕੱਟ ਦੋ ਇਹਨੂੰ
ਇਹਨੂੰ ਮੋੜ ਕੇ ਆਇਓ।
ਲਾ
ਹੁਣ ਕਿੱਥੇ ਮੋੜਨਾ ਉਹਨਾਂ ਨੇ?
ਦੱਸ
ਇਹਦੇ ਵਿੱਚ ਹੀ ਪਾ ਦੇ ਹੁਣ ਇਹ ਫਿਰ।
ਨਹੀਂ ਪਟਾਕਾ ਦਾ ਚੰਗਾ ਪਿਆ
ਹਾਂ
ਪੜਾਕਾ ਹੀ ਪੈ ਗਿਆ ਫਿਰ ਬਸ।
ਹੂੰ।
ਚਲੋ ਕੱਟ ਦਿਓ ਬਈ
ਲਿਆਓ ਕੇਕ ਕੱਟ ਫੜਾਓ। ਹੂੰ ਹਾਂ
ਹਾਂ। ਚੱਲ। ਚਲੋ ਜੀ।
Happy Valentine Day
ਐ Valentine ਡੇ ਆਹ ਸਹੇਲੀਆਂ ਨਾਲ ਸਾਰੇ ਹੀ ਮਨਾਉਂਦੇ ਆ।
ਹੂੰ
ਹੂੰ
ਹਾਂ, ਘਰਦਿਆਂ ਨਾਲ ਮਨਾਉਣਾ ਚਾਹੀਦਾ।
ਗੱਲ ਠੀਕ
ਹਨਾ ਵੀ?
ਹਾਂ।
ਹਾਂ
ਬੇਬੇ ਨੂੰ ਬੇਬੇ ਖਵਾ ਦੇ ਬੇਬੇ ਬਾਪੂ ਨੂੰ ਬਾਪੂ ਖਵਾ ਦੇ।
ਹੂੰ
ਇਹ ਮੈਂ ਭੁੱਲ ਗਿਆ ਕਿਉਂ ਸ਼ੂਗਰ ਆ
ਮੈਨੂੰ ਤਾਂ ਮਾੜਾ ਜਿਹਾ ਨਹੀਂ ਆਹਾ
ਨੱਕ ਤੇ ਦੰਦ ਹੀ ਹੈ ਨਹੀਂ ਬੁੱਟ ਲਾ ਤੇ
ਦੰਦੀ ਨਾ ਵੱਢੀਂ
ਵੋਟ ਤਾਂ ਹੈਗਾ ਦੰਦ
ਬੋਟ ਲਾ ਦੇ
ਹੂੰ
ਚਲੋ ਜੀ।
ਮੈਂ ਤਾਂ ਖਾਂਦੀ ਨਹੀਂ ਹੁੰਦੀ ਆਪਣੇ ਤਾਂ ਰੋਟੀ ਬੁਰਕੀ ਖਾਧੀ ਵੀ ਆਪਾਂ ਤਾਂ ਕੁਛ ਨਹੀਂ ਖਾਣਾ ਹੂੰ।
ਚਲ ਨਹੀਂ ਖਾਣੀ ਤਾਂ ਨਾ ਕਰ ਐ ਚੁੱਪ ਕਰ
ਇੰਦਰੀ ਬਾਪੂ ਉਹ ਵੀ ਲਿਆਂਦੀ ਆ ਚਿੱਲੀ ਵੀ
ਚੱਲ ਚੰਗਾ ਯਾਰ ਉਹਦਾ ਮੈਨੂੰ ਦੇ ਦੇ।
ਉਹਦੇ ਪਈ।